ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਖਤ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ ਜਿੱਥੇ ਪੂਰੇ ਪੰਜਾਬ ਵਿੱਚ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਹੀ ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਕੀਤੀ ਗਈ। ਪਿਛਲੇ ਕਈ ਸਾਲਾਂ ਤੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਝੁੱਗੀਆਂ ਵਿੱਚ ਕੁਝ ਪਰਵਾਸੀਆਂ ਵੱਲੋਂ ਨਜ਼ਾਇਜ ਸ਼ਰਾਬ ਤੇ ਹੋਰ ਕਈ ਤਰ੍ਹਾਂ ਦੇ ਨਸ਼ੇ ਦਾ ਵਪਾਰ ਖੁਲੇਆਮ ਕੀਤਾ ਜਾਂਦਾ ਸੀ, ਜਿਸ ਤੇ ਅੱਜ ਸਖਤ ਕਾਰਵਾਈ ਕਰਦਿਆਂ ਸ਼੍ਰੀ ਅਨੰਦਪੁਰ ਸਾਹਿਬ ਪੁਲਿਸ ਵੱਲੋਂ ਸਾਰੀਆਂ ਝੁੱਗੀਆਂ ਖਾਲੀ ਕਰਵਾਈਆਂ ਗਈਆਂ। ਇਸ ਮੌਕੇ ਥਾਣਾ ਮੁਖੀ ਦਾਨਿਸ਼ਵੀਰ ਸਿੰਘ ਨੇ ਕੀ ਕਿਹਾ, ਤੁਸੀਂ ਪਹਿਲਾਂ ਇਹ ਸੁਣੋ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਇਹ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਨੇ, ਉਹਨਾਂ ਦਾ ਸਾਨੂੰ ਦਿਸ਼ਾ ਨਿਰਦੇਸ਼ ਹੈਗਾ ਆ ਵੀ ਆਪਣੇ ਆਪਣੇ ਜਿਹੜੇ ਏਰੀਆ ਹੈਗਾ ਕੰਸਰਨਡ ਜੁਰਿਡਿਕਸ਼ਨ ਆ, ਉਹਦੇ ਵਿੱਚ ਕੋਈ ਵੀ ਜਿਹੜੀ ਗਲਤ ਗਤੀਵਿਧੀ ਆ ਉਹ ਨਾ ਹੋਵੇ, ਜਿਸ ਸੰਬੰਧੀ ਅਸੀਂ ਅ, ਪਿਛਲੇ ਹਫਤੇ ਤੋਂ ਲੈ ਕੇ ਹੁਣ ਤੱਕ ਤਿੰਨ ਐਫ ਆਈ ਆਰ ਜਿਹੜੀ N D P S act ਦੇ ਤਹਿਤ ਜਿਹੜੀ ਹੈਗੀ ਆ ਦਰਜ ਕਰ ਚੁੱਕੇ ਹਾਂ। ਉਹਦੇ ਵਿੱਚ ਸਵੇਰੇ ਉਸੇ ਲੜੀ ਵਿੱਚ ਸਵੇਰੇ ਇੱਕ ਕਾਸੋ ਆਪਰੇਸ਼ਨ ਵੀ ਸੀਗਾ, ਉਸ 'ਚ ਵੀ ਆਪਾਂ ਇੱਕ ਐਫ ਆਈ ਆਰ ਜਿਹੜਾ ਹੈਗਾ ਰਜਿਸਟਰ ਕਰਨ ਲੱਗੇ ਹਾਂ। ਤੇ ਇਸ ਦੇ ਚੱਲਦਿਆਂ ਹੀ ਜਿਹੜਾ ਇੱਕ ਹੋਲੇ ਮਹੱਲੇ ਦਾ ਤਿਉਹਾਰ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਬੜੇ ਹੀ ਜਿਹੜਾ ਹੈਗਾ ਲੋਕਾਂ ਵਿੱਚ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈਗਾ, ਤੇ ਉਸ ਸੰਬੰਧੀ ਜਿਹੜਾ ਹੈਗਾ ਆਪਾਂ ਜਿਹੜਾ ਫਿਗਰ ਆਊਟ ਕੀਤਾ ਸੀਗਾ ਵੀ ਕੁਝ ਜਗ੍ਹਾ ਜਿਹੜੀਆਂ ਹੈਗੀਆਂ ਨੇ ਉਹ ਪਾਰਕਿੰਗ ਲਈ ਵੀ ਯੂਜ਼ ਹੋਣੀਆਂ ਨੇ, ਤੇ ਕਿਉਂਕਿ ਬਹੁਤ ਜਿਹੜਾ ਅ, ਭਾਰੀ ਮਾਤਰਾ 'ਚ ਜਿਹੜੇ ਹੈਗੇ ਸ਼ਰਧਾਲੂ ਇੱਥੇ ਆਉਂਦੇ ਹੈਗੇ ਨੇ। ਇਸ ਸੰਬੰਧ ਵਿੱਚ ਜਿਹੜਾ ਇਹਨਾਂ ਨੂੰ ਆਪਾਂ ਬਾਰ-ਬਾਰ ਇੱਥੇ ਅ, ਇੱਕ ਤਾਂ ਸਾਨੂੰ ਕੰਪਲੇਂਟ ਮਿਲ ਰਹੀ ਸੀਗੀ ਕਿ ਇੱਥੇ ਜਿਹੜਾ ਲੀਕਰ ਹੈਗੀ ਆ ਤੇ ਹੋਰ ਵੀ ਸੁੱਕੇ ਨਸ਼ੇ ਜਿਹੜਾ ਹੈਗਾ ਉਰੇ ਸੇਲ ਪਰਚੇਜ਼ ਹੁੰਦੀ ਹੈ, ਜਿਸ ਸੰਬੰਧੀ ਉਰੇ ਬਾਰ-ਬਾਰ ਆਪਾਂ ਰੇਡ ਕੀਤੀ ਗਈ, ਆਪਰੇਸ਼ਨ ਕੀਤੇ ਗਏ, ਤੇ ਇਹਨਾਂ ਨੂੰ ਫਿਰ ਚੇਤਾਵਨੀ ਵੀ ਦਿੱਤੀ ਗਈ ਕਿ ਜੇ ਤੁਸੀਂ ਇਹ ਕੰਮ ਕਰਨਾ ਫਿਰ ਇਹ ਜਿਹੜਾ ਸਾਡਾ ਏਰੀਆ ਛੱਡ ਦਿਓ। ਤਾਂ ਉਸੇ ਲੜੀ ਦੇ ਤਹਿਤ ਜਿਹੜਾ ਹੈਗਾ ਆ ਇਹ ਝੁੰਗੀਆਂ ਇਹਨਾਂ ਨੇ ਆਪੇ ਹੀ ਜਿਹੜੀ ਹੈਗੀਆਂ ਖਾਲੀ ਕਰਤੀਆਂ ਨੇ। ਤੇ ਅਸੀਂ ਜਿਹੜਾ ਹੈਗਾ ਅ, ਅ, ਪ੍ਰਧਾਨ ਨੇ ਇੱਥੇ ਦੇ ਕਮੇਟੀ ਦੇ ਹਰਜੀਤ ਸਿੰਘ ਜੀ, ਉਹਨਾਂ ਨੂੰ ਵੀ ਤੇ ਈਓ ਸਾਹਿਬ ਨੂੰ ਵੀ ਜਿਹੜਾ ਹੈਗਾ ਇਸ ਸੰਬੰਧੀ ਅ, ਕਿਹਾ ਸੀਗਾ ਕਿ ਇਹ ਜਿਹੜੇ ਐਨਕਰੋਚਮੈਂਟਾਂ ਹੋਈਆਂ ਨੇ ਜਾਂ ਫਿਰ ਗੈਰ ਕਾਨੂੰਨੀ ਕਬਜ਼ੇ ਹੈਗੇ, ਇਹਨਾਂ ਨੂੰ ਹਟਾਇਆ ਜਾਵੇ, ਜਿਸ ਸੰਬੰਧੀ ਇਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਹੈ। ਤੇ ਮੈਂ ਆਪ ਦੇ ਮਾਧਿਅਮ ਰਾਹੀਂ ਜਿਹੜੇ ਅ, ਆਮ ਲੋਕ ਨੇ ਉਹਨਾਂ ਨੂੰ ਇਹ ਸੁਝਾਅ ਦੇਣਾ ਚਾਹੁੰਦਾ ਹਾਂ ਵੀ ਜੇ ਤੁਹਾਨੂੰ ਕੋਈ ਇਹੋ ਜਿਹਾ ਸ਼ਖਸ ਲੱਗਦਾ ਆ ਵੀ ਇਲਾਕੇ 'ਚ ਤੁਹਾਡੀ ਨੇਬਰਹੁੱਡ 'ਚ ਕੋਈ ਅ, ਗਲਤ ਕੰਮ ਕਰ ਰਿਹਾ ਹੈ, ਕੋਈ ਇੰਟੌਕਸੀਕੈਂਟ ਸਬਸਟਾਂਸ ਜਿਹੜਾ ਵੇਚ ਰਿਹਾ ਹੈ, ਤਾਂ ਅ, ਤੁਹਾਨੂੰ ਬੇਨਤੀ ਹੈ ਕਿ ਸਾਨੂੰ ਦੱਸੋ ਉਸ ਬਾਰੇ, ਤੇ ਜਿਹੜਾ ਹੈਗਾ ਤੁਹਾਡਾ ਅ, ਜਿਹੜੀ ਆਇਡੈਂਟੀਟੀ ਆ ਉਹ ਬਿਲਕੁਲ ਗੁਪਤ ਰੱਖੀ ਜਾਊਗੀ। ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਮੇਰੀ ਚੇਤਾਵਨੀ ਹੈ ਕਿ ਇਹ ਕੰਮ ਬਿਲਕੁਲ ਨਾ ਕਰੋ। ਜੇ ਤੁਸੀਂ ਇਹ ਕੰਮ ਹੁਣ ਵੀ ਨਹੀਂ ਛੱਡਦੇ ਹੈਗੇ, ਜਿਹੜਾ ਤੁਹਾਡੇ ਤੇ ਸਖਤ ਤੋਂ ਸਖਤ ਐਕਸ਼ਨ ਜਿਹੜਾ ਉਹ ਹੋਊਗਾ, ਤੁਹਾਡੇ ਖਿਲਾਫ ਪਰਚਾ ਵੀ ਦਰਜ ਹੋਊਗਾ।